ਤਾਂ ਮੇਰੇ ਨਾਲ ਫੋਨ ਲਾਈਨ ਤੇ ਪਟਵਾਰੀ ਨ- ਹਲਕਾ ਜਿਹੜਾ ਸਰਕਲ ਹੈ ਨੰਗਲੀ ਤੋਂ ਅਮਿਤ ਬਹਿਲ ਜੀ ਮ- ਅਹ ਜੁੜੇ ਨੇ। ਅਮਿਤ ਜੀ, ਤੁਹਾਡੇ ਤੇ ਬੜੇ ਗੰਭੀਰ ਆਰੋਪ ਲੱਗੇ ਨੇ ਰਿਸ਼ਵਤ ਲੈਣ ਦੇ। ਕਿਸਾਨ ਯੂਨੀਅਨ ਵੱਲੋਂ ਅੱਜ ਪਟਵਾਰਖਾਨਾ ਵੀ ਘੇਰਿਆ ਗਿਆ ਸੀ, ਕਾਫੀ ਲੋਕ ਖੱਜਲ ਖੁਆਰ ਹੋਏ ਅੰਮ੍ਰਿਤਸਰ ਪਟਵਾਰਖਾਨੇ ਦੇ ਬਾਹਰ, ਤਾਂ ਤੁਸੀਂ ਵੀ ਮੌਕੇ ਤੇ ਨਹੀਂ ਮਿਲੇ। ਕਹਿੰਦੇ ਕਈ ਆਪਣਾ ਪ੍ਰਾਈਵੇਟ ਕਰਿੰਦੇ ਵੀ ਰੱਖੇ ਤੇ ਰਿਸ਼ਵਤ ਬਹੁਤ ਮੋਟੇ ਪੱਧਰ ਤੇ ਲਿੱਤੀ ਜਾ ਰਹੀ ਹੈ। ਤਾਂ ਆਖਰ ਡੀਸੀ ਸਾਹਿਬ ਨੇ ਤਬਾਦਲਾ ਵੀ ਕੀਤਾ ਤੁਹਾਡਾ ਮੁਰਾਦਪੁਰੇ ਸਰਕਲ 'ਚ, ਕੀ ਘਟਨਾਕ੍ਰਮ ਕੀ ਹੈ ਸਾਰੀ ਇਹ?
ਸਰ, ਸਭ ਤੋਂ ਪਹਿਲਾਂ ਤਾਂ ਜਿਹੜੇ ਇਹ ਇਲਜ਼ਾਮ ਲਾ ਰਹੇ ਆ ਰਿਗਾਰਡਿੰਗ ਪੈਸੇ ਲੈਣ ਸੰਬੰਧੀ, ਮੈਨੂੰ ਕਿਸੇ ਵੀ ਬੰਦੇ ਦਾ ਕੋਈ ਵੀ ਕਾਲ ਨਹੀਂ ਆਈ ਅੱਜ ਤੱਕ, ਨਾ ਹੀ WhatsApp ਤੇ ਨਾ ਹੀ ਦੂਸਰੀ। ਇਸ ਬੰਦੇ ਨੂੰ ਮੈਂ ਜਾਣਦਾ ਵੀ ਨਹੀਂ, ਇਹਨਾਂ ਦਾ ਨਾਮ ਮੈਂ ਅੱਜ ਪਹਿਲੀ ਵਾਰੀ ਸੁਣਿਆ ਹੈ। ਜਿਹੜੀ ਦੂਸਰੀ ਗੱਲ ਆ ਕਿ ਮੇਰਾ ਜ਼ਰੂਰ ਬਦਲੀ ਜ਼ਰੂਰ ਹੋਈ ਆ, ਪਰ ਮੈਂ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਕਿ ਮੇਰੀ ਬਦਲੀ ਜਿਹੜੀ ਆ ਇਹ ਪਾਲਿਸੀ ਦੇ ਖਿਲਾਫ ਹੋਈ ਆ, ਤੇ ਕੋਰਟ ਨੇ ਮੇਰੀ ਐਪਲੀਕੇਸ਼ਨ ਸਬਮਿਟ ਕੀਤੀ ਆ। ਜਿਹੜੀ ਚਾਰਜ ਛੱਡਣ ਦੀ ਗੱਲ ਹੈ ਭਾਜੀ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਮੈਂ ਚਾਰਜ ਕੋਡ ਆਫ ਕੰਡਕਟ ਤੋਂ ਬਾਅਦ ਵੀ ਛੱਡ ਸਕਦਾ, ਉਸ ਤੋਂ ਵਿੱਚ ਮੈਂ ਚਾਰਜ ਨਹੀਂ ਦੇ ਸਕਦਾ।
ਜੀ। ਕੋਈ ਆਸਟਰੀਆ ਦਾ ਕੋਈ ਆਸਟਰੀਆ ਦਾ ਕੋਈ ਹੈ ਸੀਗਾ ਐਪਲੀਕੈਂਟ ਜਿਹਨੇ ਤੁਹਾਡੇ ਕੋਲ ਕੋਈ ਫਰਦ ਵਾਸਤੇ ਆਪਣਾ ਅਪਲਾਈ ਕੀਤਾ ਹੋਣਾ ਜਾਂ ਕੋਈ ਸ਼ਿਸ਼ਰੇ ਵਾਸਤੇ, ਕਹਿੰਦੇ ਕਿ ਪੰਜਾਹ ਹਜ਼ਾਰ ਦੀ ਰਿਸ਼ਵਤ ਤੁਹਾਡੇ ਵੱਲੋਂ ਡਿਮਾਂਡ ਕੀਤੀ ਗਈ ਤੇ ਪੰਤਾਲੀ ਹਜ਼ਾਰ ਚ ਸੌਦਾ ਤੈਅ ਹੋਇਆ।
ਤੇ ਇਹਨਾਂ ਨੇ ਸਰ ਸਾਡੇ ਦਫ਼ਤਰ ਦੇ ਵਿੱਚ ਸੱਜਰਾ ਸਰ ਸਾਡੇ ਦਫ਼ਤਰ ਦੇ ਵਿੱਚ ਸੱਜਰਾ ਟੇਬਲ ਤੇ ਖੁੱਲਾ ਰਹਿੰਦਾ, ਪੰਜਾਹ ਲੋਕ ਆਉਂਦੇ ਆ ਸਾਡੇ ਕੋਲ, ਰੋਜ਼ ਨਕਲਾਂ ਲੈ ਕੇ ਜਾਂਦੇ ਆ। ਅਸੀਂ ਕਿਸੇ ਕੋਲੋਂ ਕੋਈ ਵੀ ਚੀਜ਼ ਦੀ ਕਦੀ ਵੀ ਡਿਮਾਂਡ ਨਹੀਂ ਕੀਤੀ।
ਜਿਹੜਾ ਕੋਈ ਐਨ ਆਰ I ਦੱਸ ਰਿਹਾ, ਐਨ ਆਰ I ਤੁਹਾਡੇ ਨਾਲ ਕਦੀ ਰਾਬਤਾ ਹੋਇਆ, ਕੋਈ ਗੱਲਬਾਤ ਹੋਈ ਕਿਸੇ ਕੰਮ ਸੰਬੰਧੀ?
ਸਰ ਇਸ ਬੰਦੇ ਦਾ ਮੈਨੂੰ ਅੱਜ ਤੱਕ ਕਦੀ ਜ਼ਿੰਦਗੀ 'ਚ ਫੋਨ ਵੀ ਨਹੀਂ ਆਇਆ ਮੇਰੇ, ਕਦੀ ਨਾ WhatsApp ਤੇ ਨਾ ਦੂਸਰੇ ਕਿਸੇ ਨੰਬਰ ਤੇ ਅੱਜ ਤੱਕ ਕਦੀ ਕਾਲ ਨਹੀਂ ਹੋਈ, ਨਾ ਕਿਸੇ ਥਰੂ ਹੋਈ, ਨਾ ਕਦੀ ਵੀ ਅੱਜ ਤੱਕ ਇਸ ਬੰਦੇ ਨਾਲ ਮੇਰੀ ਕੋਈ ਗੱਲ ਨਹੀਂ ਹੋਈ।
ਤਾਂ ਹੋਰ ਕੀ ਤੁਹਾ- ਇਸ ਤੋਂ ਇਲਾਵਾ ਹੋਰ ਕੀ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਰੇ ਘਟਨਾਕ੍ਰਮ 'ਚ?
ਸਰ ਜੇ ਕੋਈ ਜੇ ਜੇ ਮੈਂ ਕਸੂਰਵਾਰ ਆ ਤੇ ਇਹਦੀ ਪੂਰੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਕਿ ਇਹ ਬੰਦਾ ਕੌਣ ਆ, ਕਿਹਨੇ ਪਲਾਂਟ ਕੀਤਾ, ਕਿਹਨੇ ਲੈ ਕੇ ਆਏ ਆ, ਮੇਰੇ ਖਿਲਾਫ ਝੂਠੇ ਇਲਜ਼ਾਮ ਲਾਏ ਜਾ ਰਹੇ ਆ, ਇਸ ਇਹਦੀ ਪੂਰੀ ਪੜਤਾਲ ਕੀਤੀ ਜਾਵੇ।
ਤਾਂ ਜਿਹੜੇ ਪਟਵਾਰੀ ਦਾ ਤੁਹਾਡੇ ਸਰਕਲ 'ਚ ਤਬਾਦਲਾ ਕੀਤਾ ਗਿਆ, ਉਹ ਪਟਵਾਰੀ ਉਸੇ ਪਿੰਡ ਦਾ ਦੱਸਿਆ ਜਾ ਰਿਹਾ। ਕਹਿੰਦੇ ਕਿ ਉਹ ਜਿਹੜੀ ਕਿਸਾਨ ਯੂਨੀਅਨ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਐਸਾ, ਇਹ ਵੀ ਗੱਲਬਾਤ ਆ ਰਹੀ ਹੈ ਸਾਡੇ ਤੱਕ।
ਹਾਂਜੀ ਹਾਂਜੀ ਭਾਜੀ, ਉਹ ਹਾਂਜੀ ਸਰ, ਉਹ ਜਿਹੜਾ ਪਟਵਾਰੀ ਆ ਉਹ ਨੰਗਲੀ ਪਿੰਡ ਦਾ ਵਾ। ਉਹਨੇ ਆਪਣੇ ਨੰਗਲੀ ਪਿੰਡ ਦੇ ਹੀ ਬੰਦੇ ਲਿਆ ਕੇ ਇੱਥੇ ਬਾਹਰ ਬਹਾ ਦਿੱਤੇ ਆ, ਜਿਹੜੇ ਕਿ ਇਹ ਕਹਿੰਦੇ ਪਏ ਆ ਕਿ ਸਾਡੇ ਪਟਵਾਰੀ ਨੂੰ ਚਾਰਜ ਦਵਾਇਆ ਜਾਵੇ, ਜਦ ਕਿ ਇਹ ਮੈਟਰ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈਗਾ ਵਾ।
ਜੀ। ਜੀ।
ਅਸੀਂ ਹਾਈ ਕੋਰਟ ਦੇ ਵਿੱਚ ਇਸੇ ਲਈ ਗਏ ਸੀ ਕਿਉਂਕਿ ਸਾਡੀ ਬਦਲੀ ਜਿਹੜੀ ਟਰਾਂਸਫਰ ਪਾਲਿਸੀ ਆ ਉਹਨੂੰ ਬੇ ਸਾਈਡ ਤੇ ਰੱਖਤੇ ਹੋਵੇ, ਉਹਦੀਆਂ ਧੱਜੀਆਂ ਉਡਾਉਂਦੇ ਹੋਵੇ। ਟਰਾਂਸਫਰ ਪਾਲਿਸੀ ਇਹ ਕਹਿੰਦੀ ਆ ਕਿ ਸਾਲ ਦੇ ਵਿੱਚ ਵਿੱਚ ਆਪਾਂ ਕਿਸੇ ਵੀ ਸ਼ਿਕਾਇਤ ਦੇ ਬਿਨਾਂ ਕਿਸੇ ਦੀ ਟਰਾਂਸਫਰ ਨਹੀਂ ਕਰ ਸਕਦੇ।
ਤਾਂ ਇਹ ਬਦਲੀ ਦੇ ਕਿਤੇ ਨਾ ਕਿਤੇ ਕਿਸਾਨ ਯੂਨੀਅਨ ਦਾ ਪ੍ਰਭਾਵ ਡੀਸੀ ਸਾਹਿਬ ਦੇ ਉੱਤੇ ਪ੍ਰੈਸ਼ਰ ਪਾ ਕੇ ਕਰਵਾਇਆ ਗਿਆ ਸਾਰਾ ਕੰਮ।
ਇਹ ਇਹ ਨਹੀਂ ਮੈਂ ਕਹਿ ਸਕਦਾ ਕਿ ਕਿਹਨਾਂ ਦਾ ਪ੍ਰਭਾਵ ਹੈਗਾ ਵਾ, ਕਿਹਨਾਂ ਦਾ ਪ੍ਰਭਾਵ ਨਹੀਂ ਹੈਗਾ ਇਹਦੇ ਤੇ, ਪਰ ਇਹ ਤੇ ਜ਼ਰੂਰ ਹੈ ਇਹ ਜੇ ਬਦਲੀਆਂ ਮੈਂ ਦੋ ਮਹੀਨੇ ਪਹਿਲੋਂ ਇਹ ਸਰਕਲ ਦੇ ਵਿੱਚ ਲੱਗਾ ਸੀ, ਜੇ ਮੇਰੀ ਬਦਲੀ ਦੋ ਮਹੀਨੇ ਪਿੱਛੋਂ ਕੀਤੀ ਗਈ ਆ, ਉਹ ਵੀ ਇਹ ਬੰਦੇ ਦੇ ਨਾਲ ਮਿਊਚੁਅਲ ਗਰਾਊਂਡਸ ਦੇ ਉੱਤੇ, ਜੋ ਜਿਹਦੇ ਲਈ ਕਿ ਮੇਰੇ ਤੋਂ ਕੋਈ ਵੀ ਉਹ ਲਿੱਤਾ ਨਹੀਂ ਗਿਆ ਅਪਰੂਵਲ ਮੇਰੀ।
ਜੀ। ਰਿਟਨ ਕੰਸੈਂਟ ਨਹੀਂ ਰਹੀ ਤੁਹਾਡੇ ਕੋਲ।
ਹਾਂਜੀ, ਮੇਰੇ ਕੋਲ ਕੋਈ ਰਿਟਨ ਕੰਸੈਂਟ ਨਹੀਂ ਲਈ, ਜੋ ਕਿ ਪਾਲਿਸੀ ਦੇ ਵਿੱਚ ਹੈਗਾ ਵਾ ਕਿ ਸਾਡੇ ਤੋਂ ਰਿਟਨ ਕੰਸੈਂਟ ਲੈਣੀ ਆ ਜੇ ਮਿਊਚੁਅਲ ਬਦਲੀ ਕਰਨੀ ਆ। ਤੇ ਮੇਰੇ ਤੋਂ ਬਿਨਾਂ ਪੁੱਛੇ ਜਦੋਂ ਇਹ ਬਦਲੀ ਕੀਤੀ ਗਈ ਤੇ ਮੈਂ ਇਸ ਲਈ ਆਪਣੀ ਦਰਖਾਸਤ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਸਬਮਿਟ ਕੀਤੀ ਤੇ ਹਾਈ ਕੋਰਟ
ਬਿਲਕੁਲ। ਤਾਂ ਜੋ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੋਏਗਾ, ਤੁਹਾਨੂੰ ਮੰਨਣਯੋਗ ਹੋਏਗਾ?
ਬਿਲਕੁਲ ਜੀ, ਬਿਲਕੁਲ, ਹਾਈ ਕੋਰਟ ਦਾ ਫੈਸਲਾ ਜੋ ਵੀ ਹੋਊਗਾ ਮੰਨਣਯੋਗ ਹੋਊਗਾ। ਹਾਈ ਕੋਰਟ ਨੂੰ ਹਾਈ ਕੋਰਟ ਨੇ ਉਦੋਂ ਸਰਕਾਰੀ ਵਕੀਲ ਨੂੰ ਕਿਹਾ ਕਿ ਤੁਸੀਂ ਆਪਣੀਆਂ ਜਿਹੜੇ ਵੀ ਤੁਹਾਡੇ ਡਾਕੂਮੈਂਟ ਆ, ਤੁਸੀਂ ਇਹ ਬਦਲੀ ਕਿਉਂ ਕੀਤੀ ਆ ਪਾਲਿਸੀ ਨੂੰ ਪਾਲਿਸੀ ਨੂੰ ਬੰਨੇ ਰੱਖਦੇ ਹੋਏ, ਜੋ ਕਿ ਪਾਲਿਸੀ ਬਣੀ ਆ ਉਹਨੂੰ ਬੰਨੇ ਰੱਖਦੇ ਹੋਏ ਤੁਸੀਂ ਇਹ ਬਦਲੀ ਕਿਉਂ ਕੀਤੀ ਆ, ਤੁਸੀਂ ਉਹਦੀਆਂ ਰਿਟਰਨ ਚ ਸਬਮਿਸ਼ਨ ਦਿਓ। ਹਾਈ ਕੋਰਟ ਨੇ ਇਹ ਮੰਗਿਆ ਵਾ। ਤੇ ਹੁਣ ਜੇ ਮੈਂ ਭਾਜੀ ਇਸ ਵੇਲੇ ਚਾਰਜ ਛੱਡਦਾ ਵਾਂ ਤੇ ਮੈਂ ਆਲਰੇਡੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦਾ ਵਾਂ, ਕਿਉਂਕਿ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਮਿਸ਼ਨ ਇਹ ਕਹਿੰਦੀ ਆ ਕਿ ਅਸੀਂ ਆਪਣਾ ਕੋਈ ਵੀ charge during the code of conduct ਨਾ ਲਿੱਤਾ ਜਾ ਸਕਦਾ ਵਾ ਤੇ ਨਾ ਛੱਡਿਆ ਜਾ ਸਕਦਾ ਵਾ, ਭਾਵੇਂ ਕਿ ਉਹਦੇ ਆਰਡਰ ਹੋ ਚੁੱਕੇ ਹੋਣ।
ਬਿਲਕੁਲ ਬਿਲਕੁਲ।
ਹੁਣ ਮੈਂ ਜੇ ਇਸ ਵੇਲੇ ਚਾਰਜ ਛੱਡਦਾ ਵਾਂ ਤੇ ਮੈਂ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦਾ ਵਾਂ, ਜੋ ਕਿ ਮੈਂ ਨਹੀਂ ਕਰਦਾ।
ਤਾਂ ਹੁਣ ਸਵੇਰੇ ਸਵੇਰੇ ਤੁਸੀਂ ਡਿਊਟੀ ਜੁਆਇਨ ਕਰੋਗੇ?
ਹਾਂਜੀ ਜੀ, ਮੈਂ ਅੱਜ ਅੱਜ ਮੈਂ ਆਫੀਸ਼ੀਅਲ ਲੀਵ ਤੇ ਆ, ਮੈਂ ਆਨਲਾਈਨ ਲੀਵ ਪਾਈ ਹੋਈ ਆ। ਕੱਲ ਮੈਂ ਆ ਕੇ ਆਪਣੀ ਜ਼ਰੂਰ ਡਿਊਟੀ ਸਵੇਰੇ ਨੌ ਵਜੇ ਉੱਥੇ ਦਫ਼ਤਰ ਮਿਲੂੰਗਾ।
ਧੰਨਵਾਦ ਜੀ ਬਹਿਲ ਜੀ, R BHARAT ਨਾਲ ਗੱਲਬਾਤ ਕਰਨ ਲਈ।
Thank you ਜੀ।